ਬੂਝ ਦਾ ਜਿਹੜਾ ਮੈਂਡੇਟ ਆ, ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਦਿੱਤਾ। ਸੋ ਅੱਜ ਅ, ਪੰਜਾਬ ਦੇ ਵਿੱਚ ਜਿਹੜਾ ਇਤਿਹਾਸਕ ਦਿਨ ਅ, ਸਿਰਜਿਆ ਗਿਆ। ਸੋ ਪੰਜਾਬ ਦੇ ਵਿੱਚ ਜਿਹੜੀ ਅੱਜ ਇੱਕ ਕ੍ਰਾਂਤੀਕਾਰੀ ਅ, ਲਹਿਰ ਜਿਹੜੀ ਆ, ਇੱਕ ਰਾਜਨੀਤਿਕ ਬਦਲਾਅ ਬਹੁਤ ਵੱਡੇ ਲੈਵਲ ਤੇ ਹੋਇਆ ਔਰ ਪੰਜਾਬ ਦੇ ਵੋਟਰਾਂ ਨੇ ਦੱਸ ਦਿੱਤਾ ਕਿ ਪੰਜਾਬ ਦੇ ਵੋਟਰ ਬੜੇ ਸੂਝ-ਬੂਝ ਨੇ। ਉਹਨਾਂ ਨੇ ਆਪਣੀ ਅਕਲਮੰਦੀ ਦਾ, ਆਪਣੀ ਸੂਝ-ਬੂਝ ਦਾ ਜਿਹੜਾ ਉਹ ਵੋਟ ਦਾ ਇਸਤੇਮਾਲ ਕਰਕੇ ਕਰੀਬ ਨੱਬੇ ਦੇ ਕਰੀਬ ਜਿਹੜੀਆਂ ਸੀਟਾਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਨੇ। ਮੈਂ ਤਹਿ ਦਿਲੋਂ ਕੋਟਨ ਕੋਟ ਸਿਰ ਝੁਕਾ ਕੇ ਸਮੂਹ ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ ਔਰ ਆਮ ਆਦਮੀ ਪਾਰਟੀ ਦੇ ਸਮੁੱਚੇ ਵਲੰਟੀਅਰਾਂ ਨੂੰ, ਸਮੂਹ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਇਹ ਹੱਕ, ਸੱਚ ਤੇ ਸੱਚਾਈ ਦੀ ਜਿੱਤ ਆ ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੰਜਾਬ ਦੇ ਲੋਕ ਕੱਲ੍ਹ ਤੋਂ ਪੰਜਾਬ ਦੇ ਵਿੱਚ ਜਿਹੜਾ ਇੱਕ ਇਮਾਨਦਾਰੀ ਦਾ ਰਾਜ ਜਿਹੜਾ ਸਥਾਪਿਤ ਹੋਣ ਜਾ ਰਿਹਾ, ਉਹਦਾ ਅ, ਨਿੱਘ ਮੰਨਣਾ ਸ਼ੁਰੂ ਕਰਨਗੇ। ਔਰ ਇੱਕ ਗੱਲ ਅਸੀਂ ਸਾਫ਼ ਸਪਸ਼ਟ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਨੇ ਜੋ ਕਿਹਾ, ਉਹ ਸੌ ਪਰਸੈਂਟ ਕਰਕੇ ਦਿਖਾਵਾਂਗੇ। ਆਉਣ ਵਾਲੀ ਇੱਕ ਮਾਰਚ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੂਗਾ ਕਿ ਇਮਾਨਦਾਰ ਲੋਕਾਂ ਦਾ ਰਾਜ ਆ ਗਿਆ। ਸੋ ਕਿਸੇ ਵੀ ਅਫਸਰਸ਼ਾਹੀ ਨੂੰ, ਕਿਸੇ ਵੀ ਮਹਿਕਮੇ ਦੇ ਵਿੱਚ, ਤਹਿਸੀਲਾਂ ਕਸੈ- ਕਚਹਿਰੀਆਂ ਦੇ ਵਿੱਚ ਟੋਟਲੀ ਰਿਸ਼ਵਤਖੋਰੀ ਬੰਦ ਕਰਾਂਗੇ ਔਰ ਪੰਜਾਬ ਦੇ ਵਿੱਚ ਇਮਾਨਦਾਰ ਲੋਕਾਂ ਦਾ ਰਾਜ ਸਥਾਪਿਤ ਕਰਕੇ ਦਿਖਾਵਾਂਗੇ। ਇਹੀ ਸਾਡੀ ਪਹਿਲੀ ਪਹਿਲ ਆ। ਪੰਜਾਬ ਦੇ ਲੋਕਾਂ ਨਾਲ ਜਿਹੜੀਆਂ ਵੀ ਗਰੰਟੀ ਦਿੱਤੀਆਂ, ਜਿਹੜੇ ਵੀ ਵਾਅਦੇ ਕੀਤੇ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਾਂਗੇ। ਬਹੁਤ ਬਹੁਤ ਧੰਨਵਾਦ। ਦੁਬਾਰਾ ਫਿਰ ਸਮੁੱਚੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।